ਅੰਤਰਾਤਮਾ ਤੇ ਸ਼ਬਦ Guru 'ਚ ਕੀ ਫਰਕ ਹੈ ਜੀ?
ਕੀ ਚ
ਅੰਤਰਾਤਮਾ ਔਰ ਸ਼ਬਦ Guru, ਅੰਤਰਾਤਮਾ ਦੀ ਆਵਾਜ਼ ਜਿਹੜੀ ਹੈ ਔਰ ਸ਼ਬਦ Guru ਦੀ ਆਵਾਜ਼ ਇੱਕ ਹੈ ਜਾਂ ਅੱਡ ਅੱਡ ਹੈ ਜੀ?
ਅੰਤਰਾਤਮਾ ਦੀ ਆਵਾਜ਼, ਅੰਤਰਾਤਮਾ ਦੀ ਆਵਾਜ਼ ਸਿਰਫ ਗੁਰਦੇਵ ਹੁੰਦੀ ਹੈ, ਪੂਰਾ ਗੁਰ ਨਹੀਂ ਹੁੰਦਾ। ਪਹਿਲਾਂ ਪਹਿਲਾਂ ਪੂਰਾ ਗੁਰ ਨਹੀਂ ਹੁੰਦਾ, ਗੁਰ ਹੁੰਦਾ। ਫਿਰ ਗੁਰ ਨੇ ਪੂਰਾ ਗੁਰ ਬਣਨਾ, ਫਿਰ ਉਹ ਤੋਂ ਬਾਅਦ ਸਤਿਗੁਰ ਬਣਨਾ। ਉਹ ਡਿਵੈਲਪ ਹੋਣੀ ਹੈ, ਅੰਤਰਾਤਮਾ ਦੀ ਆਵਾਜ਼ ਤਾਂ ਡਿਵੈਲਪ ਹੋਣੀ ਹੈ। ਪਰ ਕਮ ਸੇ ਕਮ ਅੰਤਰਾਤਮਾ ਦੀ ਆਵਾਜ਼ ਦੇ ਵਿੱਚ ਕਾਣ ਨਹੀਂ ਹੁੰਦੀ। ਮੰਨਣ ਦੀ ਕਪੈਸਿਟੀ, ਸੱਚ ਨੂੰ ਸੱਚ, ਝੂਠ ਨੂੰ ਝੂਠ ਮੰਨਣ ਦੀ ਕਪੈਸਿਟੀ ਹੁੰਦੀ, ਉਹਦਾ ਸੁਭਾਅ ਹੁੰਦਾ ਅੰਤਰਾਤਮਾ ਦਾ। ਮਨ ਦਾ ਸੁਭਾਅ ਹੈ ਨਹੀਂ।
ਮਤਲਬ ਸਤਿਗੁਰ ਦੀ ਆਵਾਜ਼ ਨੂੰ ਅੰਤਰਾਤਮਾ ਦੀ ਆਵਾਜ਼ ਕਹਿੰਦੇ ਆ।
ਹਾਂ, ਉਹਨੇ ਡਿਵੈਲਪ ਹੋਣਾ ਅੱਗੇ, ਡਿਵੈਲਪ ਨਹੀਂ ਹੋਣਾ ਉਹਨੇ, ਪੂਰਾ ਗੁਰ ਨਹੀਂ ਬਣਨਾ।
ਠੀਕ ਠੀਕ।
ਪੂਰੇ ਗੁਰ ਕਾ ਸੁਣ ਉਪਦੇਸ਼, ਫਿਰ ਉਹਦਾ ਜਨਮ ਹੋਣਾ,
ਹਾਂ ਹਾਂ, ਸਤਿਗੁਰ ਕੇ ਜਨਮ ਵਿੱਚ ਉਹਦਾ ਔਰ ਇਹਦੇ 'ਚ ਇਹ ਫਰਕ ਪੈ ਗਿਆ।
ਫਿਰ ਉਹ ਤਾਂ ਡਿਵੈਲਪ ਹੋਣਾ, ਉਸੇ ਨੇ ਡਿਵੈਲਪ ਹੋਣਾ ਗਾਹਾਂ ਜਾ ਕੇ।
ਠੀਕ ਹੈ।
ਜੇ ਪਹਿਲਾਂ ਹੀ ਇਹ ਹੋ ਗਈ ਫਿਰ ਤਾਂ ਗੱਲ ਹੀ ਖਤਮ ਹੈ। ਡਿਵੈਲਪ ਉਹੀ ਹੋ ਰਿਹਾ, ਮਨ ਨਹੀਂ ਡਿਵੈਲਪ ਹੋ ਰਿਹਾ। ਮਨ ਤਾਂ ਜਿਹੜਾ ਡਿਵੈਲਪ ਹੋ ਗਿਆ ਇਹਨੂੰ ਤਾਂ ਪਿੱਛੇ ਖਿੱਚਿਆ ਰੱਸਾ, ਤੂੰ ਰਹਿਣ ਦੇ, ਕਿਰਪਾ ਕਰ। ਜਿੰਨਾ ਕੁ ਬੋਲਣ ਸਿੱਖ ਗਿਆ ਨਾ ਮਨ, ਇਹਨੂੰ ਤਾਂ ਓਨਾ ਹੀ ਚੁੱਪ ਕਰਾਇਆ। ਇਹ ਤਾਂ ਜਿੰਨਾ ਜ਼ਿਆਦਾ ਵੰਡ ਵੰਡ ਕਰਨ ਸਿੱਖ ਗਿਆ, ਇਹਨੂੰ ਤਾਂ ਕਿਹਾ ਤੂੰ ਚੁੱਪ ਕਰ ਜਾ, ਤੂੰ ਤਾਂ ਕੰਮ ਖਰਾਬ ਕਰਦੇ ਬੋਲ ਕੇ। ਇਹਨੂੰ ਤਾਂ ਸਮਾਂ ਚੁੱਪ ਕਰਾਇਆ ਮਨ ਨੂੰ ਵੀ ਤੂੰ ਚੁੱਪ ਕਰ, ਤੂੰ ਨਾ ਬੋਲ, ਚੁੱਪ ਕਰ, ਤੂੰ ਨਾ ਬੋਲ। ਇਹਨੂੰ ਤਾਂ ਚੁੱਪ ਕਰਾਇਆ ਸਮਾਂ। ਉਹ ਪਤੰਦਰ ਬੋਲਦਾ ਹੀ ਨਹੀਂ, ਉਹ ਗੂੰਗਾ, ਗੁੜ ਖਾ ਲੈਂਦਾ ਤਾਂ ਵੀ ਦੱਸਦਾ ਨਹੀਂ ਕੁਝ। ਉਹ ਗੂੰਗੇ ਕੀ ਮਠਿਆਈ, ਉਹਦੀ ਮਠਿਆਈ ਆ ਜਾਂ ਨਾਮ ਮਿਲਦਾ। ਜਦ ਗੂੰਗੇ ਨੂੰ ਮਠਿਆਈ ਮਿਲਦੀ ਹੈ, ਇਹਨੂੰ ਮਿਲਦੀ ਹੈ ਮਠਿਆਈ। ਮਨ ਨਹੀਂ ਹੈਗਾ ਗੂੰਗਾ, ਮਨ ਨੂੰ ਕੌਣ ਕਹਿੰਦਾ ਗੂੰਗਾ? ਇਹਦੇ ਤਾਂ ਦੋ ਹੱਥ ਦੀ ਜ਼ਬਾਨ ਹੈ।
ਕਿਰਤ ਕਮਾਵਣ ਸੁਭ ਨਹੀਂ, ਕਿਰਤ ਕਮਾਵਣ ਸੁਭ ਅਸ਼ੁਭ ਕੀਨੇ।
ਅਸ਼ੁਭ, ਸ਼ੁਭ ਅਸ਼ੁਭ,
ਕਿਰਤ ਕਮਾਵਣ ਸੁਭ ਅਸ਼ੁਭ ਕੀਨੇ
ਹਾਂ, ਹਰ ਪ੍ਰਭ ਆਪ ਕੀਨੇ ਤਿਨੀ ਪ੍ਰਭ ਆਪ।
ਤਿੰਨ ਪ੍ਰਭ ਆਪ, ਤਿੰਨੇ ਪ੍ਰਭ ਆਪ।
ਇਹ ਸ਼ੁਭ ਕਿਰਤ ਕਰ ਲਵੇ ਚਾਹੇ ਅਸ਼ੁਭ ਕਰ ਲਵੇ,
ਅਸ਼ੁਭ ਕਿਰਤ ਕਮਾਵਣ ਸੁਭ ਅਸ਼ੁਭ।
ਇਹ ਸ਼ੁਭ ਅਸ਼ੁਭ ਜਿਹੜੀ ਕਿਰਤ ਕਰਦੇ ਨੇ ਨਾ, ਕਿਰਤ ਕੀ ਕਰਦੇ ਨੇ? ਕਿਰਤ ਦੀ ਸੋਚ ਹੈ। ਸ਼ੁਭ ਸੋਚ ਲਵੇ ਚਾਹੇ ਬੁਰਾ ਸੋਚ ਲਵੇ, ਚਾਹੇ ਆਪਣੇ ਪੈਰ ਕੁਹਾੜਾ, ਇਹਦੀ ਸੋਚ ਹੈ ਪੈਰ ਕੁਹਾੜਾ, ਇਹਦੀ ਭੈੜੀ ਸੋਚ ਹੈ, ਇਹਦੇ ਪੈਰ ਕੁਹਾੜਾ,
ਉਹ ਕਰ ਤਾਂ ਕੋਈ ਸਕਦਾ ਨਹੀਂ।
ਇਹਦੀ ਚੰਗੀ ਜਿਹੜੀ ਸੋਚ ਹੈ ਉਹ ਉਹਦੇ ਤੇ ਮੱਲਮ ਪੱਟੀ ਹੈ। ਜਿਹੜਾ ਪਹਿਲਾ ਕੁਹਾੜਾ ਲੱਗਿਆ ਤੇ ਮੱਲਮ ਪੱਟੀ ਉਹ ਹੈ।
ਕੀਨੇ ਤਿੰਨ ਪ੍ਰਭ ਆਪ।
ਤਿਨੇ ਪ੍ਰਭ ਆਪ।
ਇਹ ਪ੍ਰਭ ਨੇ ਅੰਦਰੋਂ ਜੀਵ ਪੈਦਾ ਕੀਤੇ ਨੇ, ਜੀਵ ਤਾਂ ਪੈਦਾ ਕਰਤੇ, ਕਰਕੇ ਛੱਡਤੇ। ਉਹਨੇ ਸ਼ੁਭ ਕਰਦੇ ਨੇ ਕਿਰਤ, ਅਸ਼ੁਭ ਕਰਦੇ ਨੇ, ਇਹ ਉਹਦੇ ਬਾਅਦ ਅੰਦਰਲੇ ਦੇ ਜਿਹਨੇ ਪੈਦਾ ਕੀਤੇ ਨੇ ਉਹਦੇ ਵੱਸ ਨਹੀਂ। ਹੁਣ
ਪਸ਼ੂ ਬੜੀ ਕਿਰਪਾ।
ਇਹ ਕਿਰਤ ਵਿੱਚ ਨਹੀਂ ਕਿਸੇ ਦੇ ਵੱਸ ਹੈਗਾ। ਹੁਣ ਸੋਚਣਾ ਇਹਦਾ ਕੰਟਰੋਲ ਕਿਸੇ ਦੇ ਵਿੱਚ ਨਹੀਂ, ਮਨ ਦੀ ਸੋਚ ਕਿਸੇ ਦੇ ਕੰਟਰੋਲ 'ਚ ਨਹੀਂ। ਹਾਂ, ਮਾਇਆ 'ਚ ਨਹੀਂ ਕੁਝ ਕਰ ਸਕਦਾ। ਪ੍ਰੈਕਟੀਕਲੀ ਸਰੀਰ ਨਾਲ ਕੁਝ ਜਿਹੜਾ ਕਰੂਗਾ ਨਾ, ਜਿਹੜਾ ਇਹਨੂੰ ਸਰੀਰ ਦੇ ਦਿੱਤਾ, ਇਹਦੇ ਨਾਲ ਤਾਂ ਨਹੀਂ ਕੁਝ ਕਰ ਸਕਦਾ। ਇਹ ਤਾਂ ਬਹੁਤ ਕੁਝ ਕਰ ਦੇਵੇ ਜੇ ਸਰੀਰ ਨਾਲ ਇਹਨੂੰ ਛੂਟ ਹੋਵੇ,
ਹਾਂ,
ਸਾਰਾ ਸਰੀਰ ਨਾਲੇ ਵਿਗਾੜ ਸਕਦਾ ਹੈ ਕੁਛ ਜਾਂ ਸਮਾਰ ਸਕਦਾ, ਉਹ ਇਹਦੇ ਵੱਸ 'ਚ ਨਹੀਂ। ਸੋਚ ਕੇ ਕੀ ਹੈ, ਇਹ ਤਾਂ ਥਾਨ ਖੋਲ ਲੈਂਦਾ ਫਿਰ ਲਪੇਟ ਦਿੰਦਾ, ਖੋਲ ਲੈਂਦਾ ਫਿਰ ਲਪੇਟ ਦਿੰਦਾ, ਕਿਹੜਾ ਕੱਟ ਨਹੀਂ ਸਕਦਾ ਬਿਨਾਂ, ਕੈਂਚੀ ਨਹੀਂ ਲਾ ਸਕਦਾ ਬਿਨਾਂ ਹੁਕਮ ਤੋਂ।
ਸੋਚੀ ਜਾਵੇ, ਸੋਚੀ ਜਾਵੇ। ਹਾਂ
ਹੂੰ।
ਕੈਂਚੀ ਹੁਕਮ ਨਾਲੇ ਲੱਗਣੀ ਹੈ, ਇਹ ਤਾਂ ਵਿਉਂ ਤੇ ਲਾਈ ਜਾਂਦਾ।
ਹੂੰ।
ਇਹ ਕੀ ਬਣਾਈ ਹੈ ਥਾਨ ਚੋਂ, ਫਿਰ ਇਕੱਠਾ ਕਰ ਦਿੰਦਾ ਵੀ ਨਹੀਂ ਇਹ ਵਿਉਂ ਤੇ ਨਹੀਂ ਠੀਕ ਆਈ, ਲੀਰਾਂ ਵੱਜ ਜਾਣਗੀਆਂ, ਫਿਰ ਖੋਲ ਲੈਂਦਾ।
ਗਲਤ ਹੋ ਜੂ।
ਕੈਂਚੀ ਜਾਂ ਲੱਗਦੀ ਉੱਥੇ ਹੀ ਲੱਗਦੀ ਜਾਂ ਹੁਕਮ ਹੁੰਦਾ। ਬਸ ਇਹ ਥਾਨ ਇਹਦਾ, ਜਦ 100 ਵਾਰ ਖੋਲ ਲਵੇ, 100 ਵਾਰ ਇਕੱਠਾ ਕਰ ਲਵੇ, ਬਾਈ ਨਾ ਕਰ ਸਕਦਾ। ਸੋਚਣ ਚ ਇੰਡੀਪੈਂਡੈਂਟ ਹੈ, ਕੁਦਰਤ ਵਿੱਚ ਦਖਲ ਦੇਣ ਦੇ ਵਿੱਚ ਇੰਡੀਪੈਂਡੈਂਟ ਨਹੀਂ। ਹਾਂ, ਉੱਥੇ ਉਹਨੇ ਗਲਤੀਆਂ ਵੀ ਕਰਾਉਣੀਆਂ ਨੇ, ਜੰਮਣ ਮਰਨਾ ਆਪਾਂ ਵਿਰੋਧੀ ਚੀਜ਼ਾਂ ਨੇ, ਜੰਮਣ ਮਰਨਾ, ਨਫਾ ਨੁਕਸਾਨ, ਜੰਮਣ ਮਰਨਾ ਆਪਾਂ ਵਿਰੋਧੀ ਚੀਜ਼ਾਂ ਨੇ, ਘਾਟਾ ਵਾਧਾ, ਨਫਾ ਨੁਕਸਾਨ, ਜਸ ਅਪਜਸ, 6 ਚੀਜ਼ਾਂ ਆਪਾਂ ਵਿਰੋਧੀ ਨੇ, ਚੱਲਣੀਆਂ ਨੇ ਸੰਸਾਰ, ਉਹ ਇਹ ਤੋਂ ਹੀ ਚਲਾਉਂਦਾ ਜੀਵਾਂ।
ਹਾਂ
ਇਹ ਤੋਂ ਵੀ ਐਸਾ ਕੰਮ ਕਰਾ ਦੂ ਜਸ ਹੋ ਜੂਗਾ, ਇਹ ਤੋਂ ਵੀ ਐਸਾ ਕੰਮ ਕਰਾ ਦੂ ਵੀ ਅਪਜਸ ਹੋ ਜੂਗਾ।
ਹਾਂ, ਕਿਸੇ ਦਾ ਨੁਕਸਾਨ ਹੋ ਜੂ, ਕਿਸੇ ਦਾ ਕੁਛ, ਜੋ ਵੀ ਕੁਛ ਕਰਨਾ ਉਹਨੇ ਇਹ ਤੋਂ ਹੀ ਕਰਾਉਣਾ।
ਹਾਂ, ਕਰਾਉਣਾ ਇਹਦੇ ਨਾਲ।
ਇਹ ਕਹਿੰਦਾ ਮੈਂ ਕੀਤਾ, ਬਸ ਆਹ ਗੱਲ।
ਹਾਂ।
ਇੱਥੇ ਫਰਕ ਪੈ ਗਿਆ।
ਜਿਹੜਾ ਜਾਣਦਾ ਵੀ ਇਹ ਕਰ ਨਹੀਂ ਸਕਦਾ ਕੁਛ, ਆਦਮੀ ਨਹੀਂ ਕਰ ਸਕਦਾ, ਕਰਾਉਣ ਵਾਲਾ ਪਿੱਛੇ ਹੋਰ ਹੈ, ਉਹ ਨਿਰਵੈਰ ਹੋ ਜਾਂਦਾ। ਜਿਹੜਾ ਇਹ ਸਮਝਦਾ ਇਹਨੇ ਜਨਤਾ ਕੇ ਬਸ ਕੁਛ ਨਹੀਂ, ਸਭ ਕਰੇ ਕਰਾਏ, ਸਭ ਚੱਲੇ ਚਲਾਏ, ਉਹ ਨਿਰਵੈਰ ਤਾਂ ਹੁੰਦਾ।
ਹੂੰ
ਉਹ ਆਪਣੇ ਜੁੰਮੇ ਦਾ ਲੈਂਦਾ ਨਹੀਂ।
ਹੂੰ।
ਜਿਹੜਾ ਉਸੇ ਤੇ ਰੱਖਦਾ ਸੂਈ ਵੀ ਕਰਿਆ ਤਾਂ ਹੈ, ਇਹਨੇ ਨਹੀਂ ਕਰਿਆ,
ਹਾਂ, ਉਹਦੇ ਨਾਲ ਦੁਸ਼ਮਣੀ ਪਾਲਦਾ।
ਆ ਤੈਨੂੰ ਹੀ ਜੁੜ।
ਉਹ ਨਿਰਵੈਰ ਹੋ ਜਾਂਦਾ। ਬਸ ਆਹ ਗੱਲ। ਜੋ ਕੁਝ ਹੋ ਰਿਹਾ ਹੈ ਉਹ ਹੁਕਮ ਨਾਲ ਹੋ ਰਿਹਾ। ਜਿਹੜਾ ਇਹਦਾ ਧਿਆਨ ਰੱਖਦਾ ਹੁਕਮ ਨੂੰ ਬੁੱਝ ਲੈਂਦਾ। ਜੋ ਹੋ ਰਿਹਾ ਇਹਦਾ ਧਿਆਨ ਰੱਖਣਾ, ਉਹਦਾ ਧਿਆਨ ਨਹੀਂ ਰੱਖਣਾ ਜਿਹੜਾ ਕਰ ਰਿਹਾ। ਅਸੀਂ ਜਿਹੜਾ ਕਰ ਰਿਹਾ ਉਹਦਾ ਧਿਆਨ ਰੱਖਦੇ ਹਾਂ, ਜਿਹੜਾ ਕਰਾ ਰਿਹਾ ਉਹਦਾ ਨਹੀਂ ਰੱਖਦੇ।
ਹੂੰ।
ਵੀ ਕਰਾ ਤਾਂ ਕੋਈ ਹੋਰ ਰਿਹਾ, ਇਹ ਤਾਂ ਵਿਚਾਰਾ ਐਵੇਂ ਬੇਦੋਸਾ ਹੀ ਹੈ,
ਹੂੰ।
ਇਹ ਤਾਂ ਬੇਦੋਸਾ ਹੀ ਮਾਰੀਦਾ।
ਜਨਤਾ ਕੇ ਬਸ ਕੁਛ ਨਹੀਂ।
ਹਾਂ।